ਹੈਲੋ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ ਆਪਾਂ ਕਰਦੇ ਆ ਵੀਡੀਓ ਸ਼ੁਰੂ। ਆਹ ਨਾ ਨਾਲ ਬਾਲਟਾ ਲੈ ਲਏ ਜੀ ਕਿਉਂਕਿ ਇਹਦੇ ਵਿੱਚ ਮੈਂ ਇਸ ਕਰਕੇ ਨਹੀਂ ਮੰਨਦੇ। ਦੋ ਦਿਨ ਦਿਨ ਹੋ ਗਏ ਵੀ ਦੋ ਤਿੰਨ ਦਿਨ ਹੋ ਗਏ ਨੂੰ ਮੰਨਜੇ ਨੂੰ। ਵੱਧੇ ਹੋ ਗਏ ਹੋਣਗੇ ਮੈਂ ਇਸ ਕਰਕੇ ਨਹੀਂ ਮੰਨਜੇਦੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ। ਇਹ ਬਾਲਟੇ ਦੇ ਆਪਣੇ ਜਰੂਰ ਜਦ ਆਪਾਂ ਨਾਉਣੇ ਆ ਦੂਏ ਤੀਏ ਦਿਨ ਠੰਢਾਈ ਲੱਗ ਜਾਂਦੀ ਹੈ ਜੀ। ਸਾਬਣ ਦੀ ਲਾਲਚ ਹੈ ਜਿਹੇ ਜਿਹੇ ਤੇਲ-ਤੂਲ ਵੀ ਲਾਲਾ ਮੈਨੂੰ ਉਦਿੱਤ ਲਈ ਵੀ ਲੱਗ ਜਾਂਦੀ ਆ ਇਹ ਮੰਨਣਾ ਬਹੁਤ ਮੁਸ਼ਕਲ ਹੋ ਜਾਂਦਾ ਜਿਹਦੇ ਲਈ ਆਪਾਂ ਨੇ ਆਹ ਰਾਖ ਲੈ ਲਈ ਸਵਾਹ ਚੁੱਲੇ ਦੀ ਆਟੀਆਂ ਦੀ ਸਵਾਹ ਰਾਖ ਜਿਵੇਂ ਆਪਾਂ ਕਹਿੰਦੇ ਆ ਉਹਨੂੰ ਆਪਾਂ ਇਹਦੇ ਵਿੱਚ ਪਾ ਲੈਨੇ ਆ దోచే సర్ఫ్లే సవాహ్ పాటే దో చమ్చే పాఫ్ అం నిచోడ లేంబూ ਨਿੰਬੂ ਆਪਣੇ ਘਰ ਦਾ ਵਧੀਆ ਰਸਾ ਵਿੱਚ ਜੇ ਤੁਹਾਡੇ ਘਰ ਦਾ ਨਹੀਂ ਹੈਗਾ ਮੁੱਲ ਦਾ ਤਾਂ ਇੱਕ ਅੱਧਾ ਵੀ ਇੱਕ ਸਾਰਾ ਨਿੰਬੂ ਵੀ ਵਿੱਚ ਪਾ ਸਕਦੇ ਹੋ। ਥੋੜਾ ਜਿਹਾ ਆਪਾਂ ਪਾਣੀ ਪਾ ਕੇ ਵਿੱਚੇ ਨੂੰ ਚੰਗੀ ਜਰਾ ਮਿਕਸ ਕਰ ਲੈਨੇ ਆ। ਸਾਰਾ ਨਿੰਬੂ ਦੇ ਸਵਾਰ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਲਏ ਨੇ। ਲੋ ਜੀ ਜੋ ਵੀ ਆਪਣਾ ਪੋਚਾ ਆਪਾਂ ਭਾਂਡੇ ਮਾਂਜਿਆ ਕੋਈ ਵੀ ਚੀਜ਼ ਲੈ ਸਕਦੇ ਆ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਬਾਲਟੇ ਨੂੰ ਮਾਂਜ ਦਿੰਨੇ ਆ। ਤੇ ਇਹ ਜਿੱਲਾ ਕਰਨ ਵਾਲੇ ਵੀ ਚੰਗੀ ਤਰ੍ਹਾਂ ਲੱਗ ਜਾਂਦਾ। अंदर अपने चंगी तरह लगाता, ता हूँ बाहर ले पासे भी सारे बाल्टी उपर लगा ले छिट्टे पड़े टूटी चला ती कस करता किसी ने कुछ करता छिट्टे पैण जी इन आप चंकी तरह मांज लेने बहरों में

ਬਾਲਟ ਆਪਣਾ ਚੰਗੀ ਤਰ੍ਹਾਂ ਮੰਜ ਗਿਆ ਹੁਣ ਆਪਾਂ ਇਹਨੂੰ ਧੋ ਕੇ ਦੇਖਦੇ ਆਂ ਅੱਜ ਹਵਾ ਚੱਲ ਰਹੀ ਏ ਜੀ ਹਵਾ ਨਾਲ ਆ ਜਾਮਣ ਦੇ ਪੱਤੇ ਜੇ ਖਿੰਡੇ ਪੈ ਨੇ ਇਹ ਕਿੰਨਾ ਕ ਸਾਫ਼ ਹੋਇਆ ਆਪਣਾ ਬਾਲਟ ਆ ਵੀ ਮੈਨੇ ਜੱਗ ਵੀ ਨਾਲੇ ਮਾਜਤਾ ਤਾ ਬਣਾਉਣ ਵਾਲਾ ਮੱਗ ਲੋਚ ਅੱਜ ਮੈਂ ਇਹ ਮੱਗ ਨੂੰ ਮਿਲਾਤੀ ਸੀ ਸਭ ਬਣਤੇ ਹੋ ਸਵਾਦ ਹੈ ਸਰਫ ਦੇਖੋ ਕਿ ਵੀ ਕਿੰਨਾ ਸੋਹਣਾ ਹੋ ਗਿਆ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਣੇ ਬਿਲਕੁਲ ਹੁਣ ਆਪਾਂ ਬਾਹਰੋਂ ਵੀ ਸਾਫ਼ ਕਰ ਲੈਨੇ ਜਿੱਥੇ ਕਿਤੇ ਆਪਾਂ ਨੂੰ ਲੱਗੂ ਕਿ ਰਹਿ ਗਿਆ ਉੱਥੇ ਆਪਾਂ ਥੋੜਾ ਜਿਹਾ ਬੁਰਸ਼ ਦੇ ਦਾਂਗੇ ਦਵਾਰੇ ਇਹ ਥੋੜਾ ਜਿਹਾ ਹੋ ਆ ਜੀ ਆਪਣੇ ਕੀ ਕਹਿੰਦੇ ਨੇ ਪਾਣੀ ਵਿੱਚ ਪਿਆ ਰਹਿਣ ਕਰਕੇ ਥੋੜਾ ਜਿਹਾ ਵਿੱਚ ਜੰਮ ਜਾਂਦਾ ਉਹ ਪਰੋਟੂਤੀ ਕਰਕੇ ਅਸੀਂ ਸਜੂਤੀ ਥੋੜੀ ਜੀ ਥੁੰਦੀ ਆ ਇਸ ਕਰਕੇ ਵਾਲ ਤਾਂ ਸਹੀ ਰੱਖਦੇ ਆ ਮੇਠਾ ਲਓ ਜੀ ਮਿੰਟਾਂ ਚ ਆਪਣਾ ਵਾਲਟਾ ਤੇ ਮੱਗ ਸਾਫ ਹੋ ਜਾ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਚਮਕਣ ਲੱਗ ਗਿਆ ਵਾਲਟਾ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਮਿਲਦੇ ਆ ਕਿਸੇ ਹੋਰ ਵੀਡੀਓ ਚ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ